ਨਮਸਕਾਰ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਤਿਉਹਾਰਾਂ ਦੇ ਚਲਦੇ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Firozpur ਦੇ ਵਿੱਚ ਇੱਕ ਸੈਨੇਟਰੀ ਦੀ ਦੁਕਾਨ ਨੂੰ ਅੱਗ ਲੱਗ ਜਾਂਦੀ ਹੈ। ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਹਬੀਬ ਵਾਲਾ ਜੋ ਪਿੰਡ ਹੈ, ਉਸ ਦੇ ਵਿੱਚ ਇੱਕ ਸੈਨੇਟਰੀ ਦੀ ਦੁਕਾਨ ਸੀਗੀ, ਉਸ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਪੂਰੀ ਦੁਕਾਨ ਦੇ ਵਿੱਚ ਧੂੰਆਂ ਹੀ ਧੂੰਆਂ ਹੋ ਜਾਂਦਾ ਹੈ। ਤੇ ਇਹ ਜੋ ਮਾਮਲਾ ਹੈ ਬੀਤੀ ਰਾਤ ਨੂੰ ਵਾਪਰਿਆ ਤੇ ਮਾਮਲੇ ਦੀ ਪੂਰੀ ਜਾਣਕਾਰੀ ਉਸ ਸਮੇਂ ਪਤਾ ਲੱਗੀ ਜਦੋਂ ਦੁਕਾਨ ਦਾ ਮਾਲਕ ਦੁਕਾਨ ਦੇ ਉੱਪਰ ਵਾਪਸ ਆਂਦਾ ਹੈ ਤੇ ਸਵੇਰੇ ਦੁਕਾਨ ਉਸ ਦੇ ਵੱਲੋਂ ਖੋਲੀ ਜਾਂਦੀ ਹੈ ਤੇ ਦੁਕਾਨ ਦੇ ਅੰਦਰ ਜੋ ਧੂੰਆਂ ਸੀਗਾ ਤੇ ਪੂਰੀ ਸੈਂਟਰੀ ਦੀ ਦੁਕਾਨ ਹੈ ਉਸ ਦੇ ਵਿੱਚ ਅੱਗ ਲੱਗ ਗਈ, ਸਾਰੀ ਚੀਜ਼ਾਂ ਸੜ ਕੇ ਸਵਾਹ ਹੋ ਗਿਆ। ਲੱਖਾਂ ਦਾ ਨੁਕਸਾਨ ਇਸ ਦੁਕਾਨਦਾਰ ਨੂੰ ਹੋਇਆ ਤੇ ਇਸ ਤੋਂ ਬਾਅਦ ਦੁਕਾਨਦਾਰ ਦੀਆਂ ਅੱਖਾਂ ਭਰ ਗਿਆ, ਕਿਉਂਕਿ ਤਿਉਹਾਰਾਂ ਦੇ ਦਿਨ ਚੱਲਦੇ ਨਜ਼ਰ ਆ ਰਹੇ ਨੇ, ਉਸ ਤੋਂ ਉਸ ਦੇ ਵਿਚਾਲੇ ਹੀ ਹੁਣ ਇੰਨਾ ਵੱਡਾ ਨੁਕਸਾਨ ਇਸ ਤੋਂ ਸਹਾਰਿਆ ਨਹੀਂ ਜਾ ਰਿਹਾ। ਤੇ ਪਿੰਡ ਹਬੀਬ ਵਾਲਾ ਦਾ ਇਹ ਜੋ ਹਾਦਸਾ ਹੈ, ਜਿੱਥੇ ਦੁਕਾਨਦਾਰ ਰਾਤੀ ਦੁਕਾਨ ਬੰਦ ਕਰਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਦੁਕਾਨ ਦੇ ਵਿੱਚ ਅੱਗ ਲੱਗ ਜਾਂਦੀ ਹੈ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਇਹ ਜੋ ਅੱਗ ਹੈ ਕਿਸ ਕਾਰਨ ਵਸ਼ ਲੱਗੀ ਹੈ, ਦੁਕਾਨ ਦੇ ਵਿੱਚ ਅੱਗ ਕਿਉਂ ਲੱਗੀ ਹੈ। ਕਿਹਾ ਜਾ ਰਿਹਾ ਹੈ ਕਿ ਇੱਕ ਛੋਟਾ ਸ਼ਾਰਟ ਸਰਕਟ ਹੋਇਆ ਸੀਗਾ, ਜਿਸ ਤੋਂ ਬਾਅਦ ਦੁਕਾਨ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਪੂਰੀ ਦੁਕਾਨ ਸੜ ਕੇ ਸਵਾਹ ਹੋ ਜਾਂਦੀ ਹੈ। ਅੰਦਰ ਲੱਖਾਂ ਦਾ ਸਮਾਨ ਸੀਗਾ, ਲੱਖਾਂ ਦਾ ਸਮਾਨ ਜੋ ਕਿ ਇਸ ਸਮੇਂ ਖਤਮ ਹੋ ਗਿਆ ਤੇ ਦੁਕਾਨਦਾਰ ਦੀਆਂ ਅੱਖਾਂ ਨਮ ਹੋ ਗਈਆਂ ਨੇ, ਅੱਖਾਂ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਇੰਨਾ ਵੱਡਾ ਨੁਕਸਾਨ ਤਿਉਹਾਰਾਂ ਦੇ ਚਲਦੇ ਹੋ ਗਿਆ, ਕਿਉਂਕਿ ਹੁਣ ਦੀਵਾਲੀ ਦੇ ਤਿਉਹਾਰ ਸ਼ੁਰੂ ਹੋ ਗਿਆ, ਜਿਸ ਦੇ ਵਿਚਾਲੇ ਹਰ ਕਿਸੇ ਨੂੰ ਕਾਫੀ ਤਿਉਹਾਰ ਨੂੰ ਲੈ ਕੇ ਆਸ ਹੁੰਦੀ ਹੈ। ਇਸ ਵਿਚਾਲੇ ਹੀ ਹੁਣ ਇੰਨੀ ਮੰਦਭਾਗੀ ਖਬਰ ਸਾਹਮਣੇ ਆਈ ਹੈ।
ਸੈਂਟਰੀ ਦਾ ਕੰਮ ਕਰਦੇ ਸਨ ਨਾਲ ਹੀ, ਬਹੁਤ ਨੁਕਸਾਨ ਹੋ ਗਿਆ ਜੀ ਇਹਨਾਂ ਦਾ।
ਕਿਸ ਤਰ੍ਹਾਂ ਅੱਗ ਲੱਗ ਗਈ, ਕਿਵੇਂ ਇਹਨਾਂ ਨੂੰ ਪਤਾ ਲੱਗਿਆ?
ਇਹ ਸਪਾਰਕ ਦੇ ਸੁਣ ਤੇ ਆਇਆ ਵੀ ਸਪਾਰਕ ਹੋ ਗਈ, ਲਾਈਟ ਅੰਦਰ ਸੌਕਟ ਸੀ ਕਾਊਂਟਰ ਥੱਲੇ ਜਿਹੜੀ ਕੰਡਾ ਚਾਰਜਰ ਦੇ ਕਰਕੇ। ਹਾਂਜੀ,
ਪਾਰਕਿੰਗ ਹੋਣ ਕਰਕੇ ਪੂਰੀ ਦੁਕਾਨ ਹੀ ਜਿਹੜੀ
ਹਾਂਜੀ ਝੁਲਸ ਗਈ ਹੈ। ਔਰ ਸਮਾਨ ਜਿਹੜਾ ਪਲਾਸਟਿਕ ਦਾ ਸੀ, ਜਿਵੇਂ ਪਾਈਪ ਵਗੈਰਾ ਸੈਂਟਰੀ ਤੇ ਜੋ ਵੀ ਹੁੰਦਾ, ਉਹ ਸਾਰਾ ਹੀ ਤਕਰੀਬਨ ਖਤਮ ਹੋ ਚੁੱਕਿਆ ਹੈ।
ਬਿਲਕੁਲ ਖਤਮ ਹੋ ਗਈ।
ਹਾਂਜੀ, ਬਹੁਤ ਸਾਰਾ ਹੀ।
ਪਰਿਵਾਰ ਇੱਥੇ ਚਲਾਉਂਦਾ ਸੀ ਸਾਰਾ?
ਹਾਂਜੀ, ਪਰਿਵਾਰ ਇਕੱਲਾ ਮੁੰਡਾ ਜੀ, ਚਾਚੇ ਦਾ ਇਕੱਲਾ ਇਕੱਲਾ ਮੁੰਡਾ ਜੀ, ਇਕੱਲਾ ਵਿਚਾਰਾ ਸਾਰਾ ਦਿਨ ਇੱਥੇ ਰੋਟੀ ਰੋਜ਼ ਕਰਦਾ ਹੈ, ਕਿਉਂਕਿ ਸਾਹਮਣੇ ਅੱਜ ਕੱਲ੍ਹ ਕੰਪੀਟੀਸ਼ਨ ਹੈਗਾ ਦੁਕਾਨਾਂ ਤੇ ਸਾਰਾ, ਉਹਨਾਂ ਕੋਲ ਰੁਜ਼ਗਾਰ ਹੈ ਜਿੰਨਾ ਕੋ ਮਤਲਬ ਘਰ ਦਾ ਗੁਜ਼ਾਰਾ ਹੀ ਹੋ ਸਕੇ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਹਾਂ, ਨੁਕਸਾਨ ਘੱਟੋ ਘੱਟ ਦਸ ਬਾਰਾਂ ਲੱਖ ਦਾ ਘੱਟੋ ਘੱਟ ਹੈਗਾ ਹੀ ਹੈ ਜੀ। ਬਾਕੀ ਕੁਛ ਲੋਹਾ ਵਗੈਰਾ, ਲੋਹਾ ਸਾਰਾ ਝੁਲਸ ਗਿਆ, ਕਾਲਾ ਹੋ ਗਿਆ ਲੋਹਾ, ਜਿਹੜਾ ਕਿ ਨਾ ਹੀ ਵਰਤਣ ਯੋਗ ਹੋ ਗਿਆ।
ਤੇ ਸਵੇਰੇ ਇਹਨਾਂ ਨੂੰ ਪਤਾ ਲੱਗਿਆ?
ਹਾਂ, ਸਵੇਰੇ ਸਾਨੂੰ ਪੰਜ ਵਜੇ ਫੋਨ ਗਿਆ ਹੈ। ਅਸੀਂ ਤਾਂ ਅਜੇ ਉੱਠ ਰਹੇ ਸੀ ਤੜਕੇ ਹੀ, ਗੁਰਦੁਆਰੇ ਸੰਗਤ ਆਈ ਤੋਂ ਵੀ ਬਾਬੇ ਦੇ ਫੋਨ ਤੋਂ ਗਿਆ ਹੈ ਵੀ ਤੁਹਾਡੀ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ ਹੈ, ਤੁਸੀਂ ਆਓ। ਅਸੀਂ ਫਿਰ ਆਏ ਸਾਰੇ ਹੀ ਤੇ ਆ ਕੇ ਬੁਝਾਇਆ ਤੇ ਸਗੋਂ ਜਾਨੀ ਕੋਈ ਨੁਕਸਾਨ ਨਹੀਂ ਹੋਇਆ। ਲਾਈਟ ਵੀ ਸ਼ਟਰ 'ਚ ਆ ਚੁੱਕੀ ਸੀ, ਫਿਰ ਅਸੀਂ ਸੁੱਚ ਕੱਟ ਕੇ ਪਿੱਛੋਂ ਤੇ ਲਾਈਟ ਦਾ ਕਨੈਕਸ਼ਨ ਕੱਟਿਆ।
ਅੱਛਾ, ਤਾਂ ਧੂੰਆਂ ਹੀ ਧੂੰਆਂ ਦਿਖਾਈ ਦਿੰਦਾ।
ਹਾਂਜੀ, ਅੰਦਰ ਧੂੰਆਂ ਹੀ ਧੂੰਆਂ ਹੋ ਗਿਆ ਸੀ। ਹਾਂਜੀ, ਸਾਰਾ ਕੁਝ ਕਾਲਾ ਹੋ ਗਿਆ ਜੀ ਅੰਦਰ ਹੀ।
ਇਹ ਜੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਸੀ, ਸੈਂਟਰੀ ਦੀ ਦੁਕਾਨ ਹੈਗੀ ਸੀ, ਵਿੱਚ ਸਪੇਅਰ ਪਾਰਟ ਦਾ ਸਮਾਨ ਹੈਗਾ ਸੀ ਜੀ। ਹਾਂਜੀ।
ਤੁਸੀਂ ਕਰਦੇ?
ਹਾਂਜੀ, ਮੈਂ ਬੈਠਦਾ ਸੀ।
ਫਾਦਰ ਸਾਹਿਬ ਨੇ ਮੈਨੂੰ ਬਣਾ ਕੇ ਦਿੱਤੀ ਸੀ। ਹਾਂਜੀ, ਤੇ ਬਸ ਜੀ ਬਿਜਲੀ ਦੀ ਸੌਕਟਰ ਚੱਲਦੀ ਸੀ ਇੱਕ, ਤੇ ਇੱਕ ਕੰਡਾ ਚਾਰਜਰ ਲੱਗਾ ਹੋਇਆ ਸੀ।
ਅੱਜ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜਦੋਂ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ?
ਉਹਦੇ ਕਾਰਨ ਬਸ ਸਪਾਰਕ ਹੋਣ ਦੇ ਕਾਰਨ ਕਾਗਜ਼ ਪੱਤਰਾ ਥੱਲੇ ਪਿਆ ਸੀ, ਉਹਦੇ ਨਾਲ ਥੋੜਾ ਥੋੜਾ ਜਿਵੇਂ ਅੱਗ ਲੱਗਦੀ ਲੱਗਦੀ ਬਸ ਅੱਗ ਲੱਗ ਗਈ, ਕਾਫੀ ਲੱਗ ਗਈ ਸੀ ਅੱਗ। ਸਾਨੂੰ ਸਵੇਰ ਕੋਈ ਸੰਗਤ ਆਈ ਸੀ ਗੁਰਦੁਆਰੇ, ਉਹਨਾਂ ਨੇ ਫੋਨ ਕਰਕੇ ਦੱਸਿਆ ਸੀ ਵੀ ਤੁਹਾਡੀ ਦੁਕਾਨ ਦੇ ਵਿੱਚ ਅੱਗ ਲੱਗ ਚੁੱਕੀ ਹੈ। ਬਾਹਰ ਢਾਣੀ ਤੇ ਅਸੀਂ ਰਹਿੰਦੇ ਹਾਂ। ਹਾਂਜੀ,
ਕਿੰਨਾ ਕੁ ਸਮਾਨ ਸੜ ਗਿਆ ਤੇ ਕੀ ਕੁਛ ਸੜ ਗਿਆ ਵਿੱਚ ਇਹਦੇ?
ਸਮਾਨ ਭਾਜੀ ਪੰਦਰਾਂ ਸੋਲਾਂ ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ।
ਹਾਂ, ਸਿਰਫ ਇੱਕ ਬਿਜਲੀ ਦੀ ਸਪਾਰਕਿੰਗ ਕਰਕੇ?
ਹਾਂਜੀ, ਬਸ ਹਾਂਜੀ, ਬਿਜਲੀ ਦੀ ਸਪਾਰਕਿੰਗ ਕਰਕੇ ਸਾਡਾ ਨੁਕਸਾਨ ਹੋ ਗਿਆ ਦੁਕਾਨ ਦਾ ਜੀ। ਹਾਂਜੀ, ਮੰਗ ਸਾਡੀ ਸਰਕਾਰ ਤੋਂ ਇਹੀ ਮੰਗ ਹੈ, ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਸਾਡੇ ਕੋਈ ਗਰੀਬ ਬੰਦੇ ਦੀ ਸਹਾਇਤਾ ਕੀਤੀ ਜਾਵੇ।
ਹੁਣ ਕੀ ਮੰਗਦੇ ਤੁਹਾਡੇ?
ਹਾਂਜੀ ਹਾਂਜੀ,
ਮੁਆਵਜ਼ਾ ਦਿੱਤਾ ਜਾਵੇ।
ਦੁਕਾਨ ਪਾਈਪਾਂ ਦੀ, ਬਿਜਲੀ ਦੇ ਸਮਾਨ ਦੀ, ਸਾਰੇ ਸਮਾਨ ਦੀ ਸੀ ਜੀ।
ਇਹ ਕਿਹੜੇ ਰੋਡ ਤੇ ਕਿੱਥੇ ਕਰਕੇ ਸੀ?
ਮਮਲੋਟ ਵਾਲੇ ਰੋਡ ਤੇ, ਇਸ ਤੇ ਅਵੀ ਵਾਲਾ।
ਗੁਰਦੁਆਰੇ ਕੋਲ?
ਹਾਂਜੀ, ਗੁਰਦੁਆਰਾ।
ਤੇ ਅੱਗ ਕਿਵੇਂ ਲੱਗੀ, ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਤਾਂ ਫੋਨ ਕੀਤਾ ਉਹਨੇ ਤੇ ਲਾਈਟ ਹੀ ਅੰਦਰ ਚਲਦੀ ਪਈ ਸੀ ਦੀ ਤੇ ਲਾਈਟ ਤੋਂ ਹੀ
ਹਾਂ ਹਾਂ।
ਸਪਾਰਕ
ਸਪਾਰਕ ਸੁਰਕ ਤਾਰ ਕਰ ਗਈ ਕੋਈ।
ਅੱਛਾ, ਕੋਈ ਤਾਰ ਸਪਾਰਕ ਕੀਤੀ?
ਹਾਂਜੀ।
ਅੱਛਾ, ਲਾਈਟ ਕਿੰਨਾ ਕੁ ਜਿਹੜਾ ਸਮਾਨ ਸੜ ਗਿਆ ਤੇ ਕਿਸ ਤਰ੍ਹਾਂ ਦੀ ਜਿਹੜੀਆਂ ਤੁਹਾਨੂੰ ਪਤਾ ਲੱਗਾ?
ਪੰਦਰਾਂ ਸੋਲਾਂ ਲੱਖ ਦਾ ਸੜ ਗਿਆ ਸਮਾਨ।
ਸਮਾਨ ਕਾਹਦਾ ਕਾਹਦਾ ਸੀ?
ਸਮਾਨ ਸਾਰਾ ਬਿਜਲੀ ਦਾ, ਤੇਲ, ਬੜਾ ਹੀ ਸਮਾਨ ਹੈ, ਕੋਈ ਪਤਾ ਹੀ ਨਹੀਂ ਸਾਨੂੰ ਕਿੰਨਾ ਸਮਾਨ ਪਿਆ ਅੰਦਰ।
ਹੁਣ ਸਾਰਾ ਸਮਾਨ ਟੁੱਟ ਕੇ ਰੱਖਿਆ ਹੋਇਆ, ਸਭ ਸੜ ਗਿਆ।
ਸਾਰਾ ਹੀ ਸੜ ਗਿਆ, ਸੜ ਗਿਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਪੰਦਰਾਂ ਕੁ ਲੱਖ ਦਾ ਹੋ ਗਿਆ ਹੋਣਾ।
ਕੋਈ ਹੁਣ ਮਾਲੀ ਸਹਾਇਤਾ ਦੀ, ਕੋਈ ਸਰਕਾਰ ਮਾਲੀ ਸਹਾਇਤਾ ਦੇ, ਕੋਈ ਮੁਆਵਜ਼ਾ ਦੇਵੇ?
ਸਾਨੂੰ ਸਾਨੂੰ ਮੁਆਵਜ਼ਾ ਦਿੱਤਾ।
ਮਿਲਣਾ ਜਾਵੇ, ਸਾਨੂੰ ਮਿਲ ਜਾਵੇ।
ਮੁਆਵਜ਼ਾ ਮਿਲਣਾ ਚਾਹੀਦਾ ਠੀਕ
ਹਾਂਜੀ, ਬਸ ਦੁਕਾਨ ਤੇ ਹੀ ਹੈਗਾ ਸੀ, ਦੁਕਾਨ ਦਾ ਹੀ ਸਾਨੂੰ ਹੈਗਾ ਸਾਰਾ।
ਹੈ। ਦੁਕਾਨ ਦਾ ਇਸ਼ਾਰਾ ਸੀਗਾ, ਇਹਦੇ ਤੇ ਘਰ ਪਰਿਵਾਰ ਚੱਲਦਾ ਸੀ ਇਹਨਾਂ ਦਾ।
ਹਾਂਜੀ, ਹਾਂਜੀ।
ਠੀਕ। ਕੌਣ ਕਰਦਾ ਸੀ, ਕੌਣ ਬੈਠਦਾ ਸੀ?
ਇਹ ਲੜਕਾ ਪੈਂਦਾ ਸੀ ਤੇ ਮੈਂ ਵੀ ਕਦੀ ਪਿੱਛੋਂ ਆ ਜਾ, ਕੁੜੀ ਆ ਜਾਂਦੀ ਕਦੀ।
ਠੀਕ।
ਤਿਉਹਾਰਾਂ ਦੇ ਚਲਦੇ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Firozpur ਦੇ ਵਿੱਚ ਇੱਕ ਸੈਂਟਰੀ ਦੀ ਦੁਕਾਨ ਨੂੰ ਅੱਗ ਲੱਗ ਜਾਂਦੀ ਹੈ। ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਹਬੀਬ ਵਾਲਾ ਜੋ ਪਿੰਡ ਹੈ ਉਸ ਦੇ ਵਿੱਚ ਇੱਕ ਸੈਂਟਰੀ ਦੀ ਦੁਕਾਨ ਸੀਗੀ, ਉਸ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਪੂਰੀ ਦੁਕਾਨ ਦੇ ਵਿੱਚ ਧੂੰਆਂ ਹੀ ਧੂੰਆਂ ਹੋ ਜਾਂਦਾ ਹੈ। ਤੇ ਇਹ ਜੋ ਮਾਮਲਾ ਹੈ ਬੀਤੀ ਰਾਤ ਨੂੰ ਵਾਪਰਿਆ ਤੇ ਮਾਮਲੇ ਦੀ ਪੂਰੀ ਜਾਣਕਾਰੀ ਉਸ ਸਮੇਂ ਪਤਾ ਲੱਗੀ ਜਦੋਂ ਦੁਕਾਨ ਦਾ ਮਾਲਕ ਦੁਕਾਨ ਦੇ ਉੱਪਰ ਵਾਪਸ ਆਂਦਾ ਹੈ ਤੇ ਸਵੇਰੇ ਦੁਕਾਨ ਉਸ ਦੇ ਵੱਲੋਂ ਖੋਲੀ ਜਾਂਦੀ ਹੈ ਤੇ ਦੁਕਾਨ ਦੇ ਅੰਦਰ ਜੋ ਧੂੰਆਂ ਸੀਗਾ ਤੇ ਪੂਰੀ ਸੈਂਟਰੀ ਦੀ ਦੁਕਾਨ ਹੈ ਉਸ ਦੇ ਵਿੱਚ ਅੱਗ ਲੱਗ ਗਈ, ਸਾਰੀ ਚੀਜ਼ਾਂ ਸੜ ਕੇ ਸਵਾਹ ਹੋ ਗਿਆ, ਲੱਖਾਂ ਦਾ ਨੁਕਸਾਨ ਇਸ ਦੁਕਾਨਦਾਰ ਨੂੰ ਹੋਇਆ ਤੇ ਇਸ ਤੋਂ ਬਾਅਦ ਦੁਕਾਨਦਾਰ ਦੀਆਂ ਅੱਖਾਂ ਭਰ ਗਿਆ ਕਿਉਂਕਿ ਤਿਉਹਾਰਾਂ ਦੇ ਦਿਨ ਚੱਲਦੇ ਨਜ਼ਰ ਆ ਰਹੇ ਨੇ, ਉਸ ਤੋਂ ਉਸ ਦੇ ਵਿਚਾਲੇ ਹੀ ਹੁਣ ਇੰਨਾ ਵੱਡਾ ਨੁਕਸਾਨ ਇਸ ਤੋਂ ਸਹਾਰਿਆ ਨਹੀਂ ਜਾ ਰਿਹਾ। ਤੇ ਪਿੰਡ ਹਬੀਬਵਾਲਾ ਦਾ ਇਹ ਜੋ ਹਾਦਸਾ ਹੈ, ਜਿੱਥੇ ਦੁਕਾਨਦਾਰ ਰਾਤੀ ਦੁਕਾਨ ਬੰਦ ਕਰਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਦੁਕਾਨ ਦੇ ਵਿੱਚ ਅੱਗ ਲੱਗ ਜਾਂਦੀ ਹੈ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਇਹ ਜੋ ਅੱਗ ਹੈ ਕਿਸ ਕਾਰਨ ਵਸ਼ ਲੱਗੀ ਹੈ, ਦੁਕਾਨ ਦੇ ਵਿੱਚ ਅੱਗ ਕਿਉਂ ਲੱਗੀ ਹੈ। ਕਿਹਾ ਜਾ ਰਿਹਾ ਹੈ ਕਿ ਇੱਕ ਛੋਟਾ ਸ਼ਾਰਟ ਸਰਕਟ ਹੋਇਆ ਸੀਗਾ, ਜਿਸ ਤੋਂ ਬਾਅਦ ਦੁਕਾਨ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਪੂਰੀ ਦੁਕਾਨ ਸੜ ਕੇ ਸਵਾਹ ਹੋ ਜਾਂਦੀ ਹੈ। ਅੰਦਰ ਲੱਖਾਂ ਦਾ ਸਮਾਨ ਸੀਗਾ, ਲੱਖਾਂ ਦਾ ਸਮਾਨ ਜੋ ਕਿ ਇਸ ਸਮੇਂ ਅ, ਖਤਮ ਹੋ ਗਿਆ ਹੈ ਤੇ ਦੁਕਾਨਦਾਰ ਦੀਆਂ ਅੱਖਾਂ ਨਮ ਹੋ ਗਈਆਂ ਨੇ, ਅੱਖਾਂ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਇੰਨਾ ਵੱਡਾ ਨੁਕਸਾਨ ਤਿਉਹਾਰਾਂ ਦੇ ਚਲਦੇ ਹੋ ਗਿਆ, ਕਿਉਂਕਿ ਹੁਣ ਦੀਵਾਲੀ ਦੇ ਤਿਉਹਾਰ ਸ਼ੁਰੂ ਹੋ ਗਿਆ, ਜਿਸ ਦੇ ਵਿਚਾਲੇ ਹਰ ਕਿਸੇ ਨੂੰ ਕਾਫੀ ਤਿਉਹਾਰ ਨੂੰ ਲੈ ਕੇ ਆਸ ਹੁੰਦੀ ਹੈ। ਇਸ ਵਿਚਾਲੇ ਹੀ ਹੁਣ ਇੰਨੀ ਮੰਦਭਾਗੀ ਖਬਰ ਸਾਹਮਣੇ ਆਈ ਹੈ।
ਸੈਂਟਰੀ ਦਾ ਕੰਮ ਕਰਦੇ ਸਾਡੇ ਨਾਲ ਹੀ, ਬਹੁਤ ਨੁਕਸਾਨ ਹੋ ਗਿਆ ਜੀ ਇਹਨਾਂ ਦਾ।
ਕਿਸ ਤਰ੍ਹਾਂ ਅੱਗ ਲੱਗ ਗਈ, ਕਿਵੇਂ ਇਹਨਾਂ ਨੂੰ ਪਤਾ ਲੱਗਿਆ?
ਇਹ ਸਪਾਰਕ ਦੇ ਸੁਣ ਤੇ ਆਇਆ ਵੀ ਸਪਾਰਕ ਹੋ ਗਈ, ਲਾਈਟ ਅੰਦਰ ਸਾਕਟ ਸੀ ਕਾਊਂਟਰ ਥੱਲੇ ਜਿਹੜੀ ਕੰਡਾ ਚਾਰਜਰ ਦੇ ਕਰਕੇ। ਹਾਂਜੀ,
ਪਾਰਕਿੰਗ ਹੋਣ ਕਰਕੇ ਪੂਰੀ ਦੁਕਾਨ ਹੀ ਜਿਹੜੀ
ਹਾਂਜੀ ਝੁਲਸ ਗਈ ਹੈ। ਔਰ ਸਮਾਨ ਜਿਹੜਾ ਪਲਾਸਟਿਕ ਦਾ ਸੀ, ਜਿਵੇਂ ਪਾਈਪ ਵਗੈਰਾ ਸੈਂਟਰੀ ਤੇ ਜੋ ਵੀ ਹੁੰਦਾ, ਉਹ ਸਾਰਾ ਹੀ ਤਕਰੀਬਨ ਖਤਮ ਹੋ ਚੁੱਕਿਆ ਹੈ।
ਬਿਲਕੁਲ ਖਤਮ ਹੋ ਗਈ।
ਹਾਂਜੀ, ਬਹੁਤ ਸਾਰਾ ਹੀ।
ਪਰਿਵਾਰ ਇੱਥੇ ਚਲਾਉਂਦਾ ਸੀ ਸਾਰਾ?
ਹਾਂਜੀ, ਪਰਿਵਾਰ ਇਕੱਲਾ ਮੁੰਡਾ ਜੀ, ਚਾਚੇ ਦਾ ਇਕੱਲਾ ਇਕੱਲਾ ਮੁੰਡਾ ਜੀ, ਇਕੱਲਾ ਵਿਚਾਰਾ ਸਾਰਾ ਦਿਨ ਇੱਥੇ ਰੋਟੀ ਰੋਜ਼ ਕਰਦਾ ਹੈ, ਕਿਉਂਕਿ ਸਾਹਮਣੇ ਅੱਜ ਕੱਲ ਕੰਪੀਟੀਸ਼ਨ ਹੈਗਾ ਦੁਕਾਨਾਂ ਤੇ ਸਾਰਾ, ਉਹਨਾਂ ਕੋਲ ਰੁਜ਼ਗਾਰ ਹੈ ਜਿੰਨਾ ਕੋ ਮਤਲਬ ਘਰ ਦਾ ਗੁਜ਼ਾਰਾ ਹੀ ਹੋ ਸਕੇ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਹਾਂ, ਨੁਕਸਾਨ ਘੱਟੋ ਘੱਟ ਦਸ ਬਾਰਾਂ ਲੱਖ ਦਾ ਘੱਟੋ ਘੱਟ ਹੈਗਾ ਹੀ ਹੈ ਜੀ।
ਸਾਰੇ
ਬਾਕੀ ਕੁਛ ਲੋਹਾ ਵਗੈਰਾ, ਲੋਹਾ ਸਾਰਾ ਝੁਲਸ ਗਿਆ, ਕਾਲਾ ਹੋ ਗਿਆ ਲੋਹਾ, ਜਿਹੜਾ ਕਿ ਨਾ ਹੀ ਵਰਤਣਯੋਗ ਹੋ ਗਿਆ।
ਤੇ ਸਵੇਰੇ ਇਹਨਾਂ ਨੂੰ ਪਤਾ ਲੱਗਿਆ?
ਹਾਂ, ਸਵੇਰੇ ਸਾਨੂੰ ਪੰਜ ਵਜੇ ਫੋਨ ਗਿਆ ਹੈ। ਅਸੀਂ ਤਾਂ ਅਜੇ ਉੱਠ ਰਹੇ ਸੀ ਤੜਕੇ ਹੀ, ਗੁਰਦੁਆਰੇ ਸੰਗਤ ਆਈ ਤੋਂ ਵੀ ਬਾਬੇ ਦੇ ਫੋਨ ਤੋਂ ਗਿਆ ਹੈ ਵੀ ਤੁਹਾਡੀ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ ਹੈ, ਤੁਸੀਂ ਆਓ। ਅਸੀਂ ਫਿਰ ਆਏ ਸਾਰੇ ਹੀ ਤੇ ਆ ਕੇ ਬੁਝਾਇਆ ਤੇ ਸਗੋਂ ਜਾਨੀ ਕੋਈ ਨੁਕਸਾਨ ਨਹੀਂ ਹੋਇਆ। ਲਾਈਟ ਵੀ ਸ਼ਟਰ 'ਚ ਆ ਚੁੱਕੀ ਸੀ, ਫਿਰ ਅਸੀਂ ਸੁੱਚ ਕੱਟ ਕੇ ਪਿੱਛੋਂ ਤੇ ਲਾਈਟ ਦਾ ਕਨੈਕਸ਼ਨ ਕੱਟਿਆ।
ਅੱਛਾ, ਤਾਂ ਧੂੰਆਂ ਹੀ ਧੂੰਆਂ ਦਿਖਾਈ ਦਿੰਦਾ।
ਹਾਂਜੀ, ਅੰਦਰ ਧੂੰਆਂ ਹੀ ਧੂੰਆਂ ਹੋ ਗਿਆ ਸੀ। ਹਾਂਜੀ, ਸਾਰਾ ਕੁਝ ਕਾਲਾ ਹੋ ਗਿਆ ਜੀ ਅੰਦਰ ਹੀ।
ਇਹ ਜੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਸੀ, ਸੈਂਟਰੀ ਦੀ ਦੁਕਾਨ ਹੈਗੀ ਸੀ, ਵਿੱਚ ਸਪੇਅਰ ਪਾਰਟ ਦਾ ਸਮਾਨ ਹੈਗਾ ਸੀ ਜੀ। ਹਾਂਜੀ।
ਤੁਸੀਂ ਕਰਦੇ?
ਹਾਂਜੀ, ਮੈਂ ਬੈਠਦਾ ਸੀ, ਫਾਦਰ ਸਾਹਿਬ ਨੇ ਮੈਨੂੰ ਬਣਾ ਕੇ ਦਿੱਤੀ ਸੀ। ਹਾਂਜੀ। ਤੇ ਬਸ ਜੀ ਬਿਜਲੀ ਦੀ ਸੌਕਟਰ ਚੱਲਦੀ ਸੀ ਇੱਕ, ਤੇ ਇੱਕ ਕੰਡਾ ਚਾਰਜਰ ਲੱਗਾ ਹੋਇਆ ਸੀ, ਉਹਦੇ ਕਾਰਨ ਬਸ ਸਪਾਰਕ ਹੋਣ ਦੇ ਕਾਰਨ ਕਾਗਜ਼ ਪੱਤਰਾ ਥੱਲੇ ਪਿਆ ਸੀ, ਉਹਦੇ ਨਾਲ ਥੋੜਾ ਥੋੜਾ ਜਿਵੇਂ ਅੱਗ ਲੱਗਦੀ ਲੱਗਦੀ ਬਸ ਅੱਗ ਲੱਗ ਗਈ, ਕਾਫੀ ਲੱਗ ਗਈ ਸੀ ਅੱਗ।
ਅੱਜ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜਦੋਂ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ?
ਸਾਨੂੰ ਸਵੇਰ ਕੋਈ ਸੰਗਤ ਆਈ ਸੀ ਗੁਰਦੁਆਰੇ, ਉਹਨਾਂ ਨੇ ਫੋਨ ਕਰਕੇ ਦੱਸਿਆ ਸੀ ਵੀ ਤੁਹਾਡੀ ਦੁਕਾਨ ਦੇ ਵਿੱਚ ਅੱਗ ਲੱਗ ਚੁੱਕੀ ਹੈ। ਬਾਹਰ ਢਾਣੀ ਤੇ ਅਸੀਂ ਰਹਿੰਦੇ ਹਾਂ। ਹਾਂਜੀ।
ਕਿੰਨਾ ਕੁ ਸਮਾਨ ਸੜ ਗਿਆ ਤੇ ਕੀ ਕੁਛ ਸੜ ਗਿਆ ਵਿੱਚ ਇਹਦੇ?
ਸਮਾਨ ਭਾਜੀ ਪੰਦਰਾਂ ਸੋਲਾਂ ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ।
ਹਾਂ, ਸਿਰਫ ਇੱਕ ਬਿਜਲੀ ਦੀ ਸਪਾਰਕਿੰਗ ਕਰਕੇ?
ਹਾਂਜੀ। ਬਸ ਹਾਂਜੀ, ਬਿਜਲੀ ਦੀ ਸਪਾਰਕਿੰਗ ਕਰਕੇ ਸਾਡਾ ਨੁਕਸਾਨ ਹੋ ਗਿਆ ਦੁਕਾਨ ਦਾ ਜੀ। ਹਾਂਜੀ।
ਹੋਰ ਕੀ ਮੰਗ ਹੈ ਤੁਹਾਡੀ?
ਮੰਗ ਸਾਡੀ ਸਰਕਾਰ ਤੋਂ ਇਹੀ ਮੰਗ ਹੈ, ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਸਾਡੇ ਕੋਈ ਗਰੀਬ ਬੰਦੇ ਦੀ ਸਹਾਇਤਾ ਕੀਤੀ ਜਾਵੇ। ਹਾਂਜੀ।
ਮੁਆਵਜ਼ਾ ਦਿੱਤਾ ਜਾਵੇ।
ਹਾਂਜੀ।
ਦੁਕਾਨ ਪਾਈਪਾਂ ਦੀ, ਬਿਜਲੀ ਦੇ ਸਮਾਨ ਦੀ, ਸਾਰੇ ਸਮਾਨ ਦੀ ਸੀ ਜੀ।
ਇਹ ਕਿਹੜੇ ਰੋਡ ਤੇ ਕਿੱਥੇ ਕਰਕੇ ਸੀ?
ਮਮਲੋਟ ਵਾਲੇ ਰੋਡ ਤੇ, ਇਸ ਤੇ ਅਵੀ ਵਾਲਾ।
ਗੁਰਦੁਆਰੇ ਕੋਲ?
ਹਾਂਜੀ, ਗੁਰਦੁਆਰਾ।
ਤੇ ਅੱਗ ਕਿਵੇਂ ਲੱਗੀ, ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਤਾਂ ਫੋਨ ਕੀਤਾ ਉਹਨੇ ਤੇ ਲਾਈਟ ਹੀ ਅੰਦਰ ਚਲਦੀ ਪਈ ਸੀ ਦੀ ਤੇ ਲਾਈਟ ਤੋਂ ਹੀ
ਹਾਂ ਹਾਂ
ਸਪਾਰਕ
ਸਪਾਰਕ ਸੁਰਕ ਤਾਰ ਕਰ ਗਈ ਕੋਈ।
ਅੱਛਾ, ਕੋਈ ਤਾਰ ਸਪਾਰਕ ਕੀਤੀ?
ਹਾਂਜੀ।
ਅੱਛਾ, ਲਾਈਟ ਕਿੰਨਾ ਕੁ ਜਿਹੜਾ ਸਮਾਨ ਸੜ ਗਿਆ ਤੇ ਕਿਸ ਤਰ੍ਹਾਂ ਦੀ ਜਿਹੜੀਆਂ ਤੁਹਾਨੂੰ ਪਤਾ ਲੱਗਾ?
ਪੰਦਰਾਂ ਸੋਲਾਂ ਲੱਖ ਦਾ ਸੜ ਗਿਆ ਸਮਾਨ।
ਸਮਾਨ ਕਾਹਦਾ ਕਾਹਦਾ ਸੀ?
ਸਮਾਨ ਸਾਰਾ ਬਿਜਲੀ ਦਾ, ਤੇਲ, ਬੜਾ ਹੀ ਸਮਾਨ ਹੈ, ਕੋਈ ਪਤਾ ਹੀ ਨਹੀਂ ਸਾਨੂੰ ਕਿੰਨਾ ਸਮਾਨ ਪਿਆ ਅੰਦਰ।
ਉਹ ਸਾਰਾ ਸਮਾਨ ਟੁੱਟ ਕੇ ਰੱਖਿਆ ਸਭ ਸੜ ਗਿਆ?
ਸਾਰਾ ਹੀ ਸੜ ਗਿਆ। ਸੜ ਗਿਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਪੰਦਰਾਂ ਕੁ ਲੱਖ ਦਾ ਹੋ ਗਿਆ ਹੋਣਾ।
ਕੋਈ ਹੁਣ ਮਾਲੀ ਸਹਾਇਤਾ ਦੀ, ਕੋਈ ਸਰਕਾਰ ਮਾਲੀ ਸਹਾਇਤਾ ਦੇ, ਕੋਈ ਮੁਆਵਜ਼ਾ ਦੇਵੇ?
ਸਾਨੂੰ ਮੁਆਵਜ਼ਾ
ਮਿਲਣਾ ਜਾਵੇ, ਸਾਨੂੰ ਮਿਲ ਜਾਵੇ।
ਮੁਆਵਜ਼ਾ ਮਿਲਣਾ ਚਾਹੀਦਾ।
ਹਾਂਜੀ।
ਠੀਕ।
ਬਸ ਦੁਕਾਨ ਤੇ ਹੀ ਹੈਗਾ ਸੀ।
ਹੈ?
ਦੁਕਾਨ ਦਾ ਹੀ ਸਾਨੂੰ ਹੈਗਾ ਸਾਰਾ।
ਦੁਕਾਨ ਦਾ ਇਸ਼ਾਰਾ ਸੀਗਾ?
ਹਾਂਜੀ।
ਇਹਦੇ ਤੇ ਘਰ ਪਰਿਵਾਰ ਚੱਲਦਾ ਸੀ ਤੁਹਾਡਾ?
ਹਾਂ।
ਠੀਕ। ਕੌਣ ਕਰਦਾ ਸੀ, ਕੌਣ ਬੈਠਦਾ ਸੀ?
ਇਹ ਲੜਕਾ ਪੈਂਦਾ ਸੀ ਤੇ ਮੈਂ ਵੀ ਕਦੀ ਪਿੱਛੋਂ ਆ ਜਾ, ਕੁੜੀ ਆ ਜਾਂਦੀ ਕਦੀ।
ਠੀਕ।